ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪੋਹੇ ਆਲੂ ਦੀ ਟਿੱਕੀ। ਇੱਕ ਕੌਲੀ ਪੋਹੇ ਦੀ ਲਈ ਆ, ਇੱਕ ਕੌਲੀ ਪਾਣੀ ਦੀ ਲਵਾਂਗੇ। ਪਾਣੀ ਕੋਸਾ ਜਿਹਾ ਵਾ, ਇਹਨੂੰ ਭਿਉਂ ਕੇ 10 ਮਿੰਟ ਲਈ ਰੱਖ ਦਾਂਗੇ। ਪੋਹਾ ਆਪਣਾ ਭਿਉਂ ਲਿਆ ਵਾ। ਹੁਣ ਇਹਦੇ ਵਿੱਚ ਜਿਹੜਾ ਵਾਧੂ ਪਾਣੀ ਆ, ਉਹ ਆਪਾਂ ਕੱਢ ਦਾਂਗੇ। ਛਾਣਨੀ ਨਾਲ ਨਿਚੋੜ ਲਾਂਗੇ। ਇਹਦੇ ਉੱਪਰ ਰੱਖ ਦਿੰਨੇ ਆ, ਪਾਣੀ ਨੀਚੇ ਚਲਿਆ ਜਾਊਗਾ। ਤੇ ਉੱਪਰ ਚਮਚੇ ਨਾਲ ਦਬਾ ਦਾਂਗੇ। ਚਮਚੇ ਨਾਲ ਦੱਬ ਦੱਬ ਕੇ ਪਾਣੀ ਨਿਚੋੜ ਦਾਂਗੇ ਸਾਰਾ। ਪੋਹੇ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਲ ਲੈਣਾ ਵਾ। ਫਿਰ ਇਹਦੇ ਵਿੱਚ ਆਲੂ ਪਾ ਦੇਣੇ ਆ। ਤਿੰਨ ਆਲੂ ਲਏ ਸੀਗੇ। ਇੱਕ ਸ਼ਿਮਲਾ ਮਿਰਚ, ਇੱਕ ਪਿਆਜ਼, ਦੋ ਮਿਰਚਾਂ ਹਰੀਆਂ, ਧਨੀਆ। ਆਲੂ ਉਬਾਲ ਲਏ ਸੀਗੇ। ਬੇਸਣ ਅੱਧੀ ਕੌਲੀ, ਨਮਕ ਇੱਕ ਚਮਚਾ, ਮਿਰਚਾਂ ਅੱਧਾ ਚਮਚਾ, ਵਿੱਚ ਹਰੀ ਮਿਰਚ ਪਾਈ ਵੀ ਹੈ ਨਾ ਪਹਿਲਾਂ, ਜੀਰਾ ਇੱਕ ਚਮਚ, ਗਰਮ ਮਸਾਲਾ ਅੱਧਾ ਚਮਚਾ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਲੈਣਾ ਵਾ। ਆਲੂ ਉਬਾਲ ਲਏ ਸੀਗੇ, ਪੋਹਾ ਕੋਸਾ ਜਿਹਾ ਪਾਣੀ ਚ ਭਿਉਂ ਲਿਆ ਸੀਗਾ। ਪਾਣੀ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ ਪਾਉਣ ਦੀ। ਥੋੜ੍ਹਾ ਜਿਹਾ ਚਾਟ ਮਸਾਲਾ ਪਾ ਲੈਣਾ ਵਾ, ਇੱਕ ਨਿੰਬੂ। ਇਹਨਾਂ ਨੂੰ ਸਾਰਿਆਂ ਨੂੰ ਮਿਲਾ ਲੈਣਾ ਚੰਗੀ ਤਰ੍ਹਾਂ। ਬਾਅਦ ਵਿੱਚ ਟਿੱਕੀ ਦੀ ਸ਼ੇਪ ਦੇ ਦੇਣੀ ਆ। ਤੇ ਆਲੂ ਦੀ ਆਪਾਂ ਟਿੱਕੀ ਬਣਾ ਸਕਦੇ ਹਾਂ, ਫਿੰਗਰ ਵੀ ਬਣਾ ਸਕਦੇ ਹਾਂ। ਤੇਲ ਆਪਾਂ ਗਰਮ ਕਰ ਲਿਆ ਵਾ, ਹੁਣ ਇਹਨੂੰ ਫਰਾਈ ਕਰ ਲੈਣਾ ਇਹਦੇ ਵਿੱਚ। ਟਿੱਕੀ ਆਪਣੀ ਰੈਡੀ ਹੋ ਗਈ ਆ, ਬਰਾਊਨ ਕਲਰ ਹੋ ਗਿਆ, ਦੇਖੋ। ਹੁਣ ਆਪਾਂ ਜਿਹੜਾ ਪੋਹੇ ਦਾ ਤੇ ਆਲੂ ਦੇ ਫਿੰਗਰ ਬਣਾਏ ਸੀ, ਇਹ ਫਰਾਈ ਕਰ ਲੈਣੇ ਆ। ਤੇ ਬੱਚਿਆਂ ਨੂੰ ਬਹੁਤ ਪਸੰਦ ਆ। ਸਨੈਕਸ ਵੀ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ। ਪੋਹੇ ਦੇ ਤੇ ਆਲੂ ਦੇ ਸਨੈਕਸ ਤਿਆਰ ਆ। ਆਪਾਂ ਟਿੱਕੀ ਬਣਾ ਲਈ ਆ, balls ਆ, ਫਿੰਗਰਸ ਚਾਹ ਨਾਲ ਆਪਾਂ ਖਾ ਸਕਦੇ ਹਾਂ।